ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਝੰਜੀਆਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਤੇ ਲਾਗੇ ਫਤਿਹਗੜ੍ਹ ਚੂੜੀਆਂ ਵੀਰ ਜੀ ਉਹਨਾਂ ਨੇ ਬਿਲਕੁਲ ਲਾਗੇ ਨਾਲ ਹੀ ਪੈਂਦਾ ਵਾ। ਤੇ ਗਗਨ ਵੀਰ ਹੋਣਾ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਮੱਝਾਂ ਵੀ ਦਿਖਾਉਣੀਆਂ ਤੁਹਾਨੂੰ। ਆਹ ਜਿਹੜੀਆਂ ਉੱਪਰ ਤੁਸੀਂ ਦੇਖ ਸਕਦੇ ਦੋਵੇਂ ਸੂਈਆਂ ਵਾ, ਤਾਜ਼ੀਆਂ ਸੂਈਆਂ, ਤੇ ਆਹ ਦੋਵੇਂ ਗੱਭਣਾਂ ਵਾ ਜਿਹੜੀਆਂ।
ਇਹ ਤਾਜ਼ੀਆਂ ਸੂਈਆਂ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ ਵਧੀਆ ਜੀ।
ਹੋਰ ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਆਹੋ, ਚੱਲੀ ਜਾਂਦਾ, ਬਾਬੇ ਦੀਪ ਸਿੰਘ ਦੀ ਕਿਰਪਾ।
ਠੀਕ ਹੈ। ਪਾਇਆ ਨਹੀਂ ਮਾਲ ਮੰਡੀ ਫਿਰ?
ਐਤਕਾਂ ਗਏ ਹੀ ਨਹੀਂ, ਐਵੇਂ ਗੇੜਾ ਮਾਰ ਕੇ ਆਵਾਂਗੇ, ਕੀ ਫਾਇਦਾ, ਉੱਦਾਂ ਨਹੀਂ ਜਾਇਆ ਗਿਆ, ਥੋੜਾ ਕੰਮ ਜਿਹਾ ਸੀ, ਉੱਧਰ ਚਲੇ ਗਏ।
ਅੱਛਾ, ਅਜੇ ਭਾਜੀ ਵੀ ਨਹੀਂ ਵੇਖਣ ਤੇ ਕਿਤੇ?
ਹਾਂਜੀ ਹਾਂਜੀ। ਅੱਜ ਉਹ ਵੀ ਗਏ, ਥੋੜਾ ਜਿਹਾ ਸ਼ਹਿਰ ਗਏ ਜੋ।
ਠੀਕ ਠੀਕ ਆ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦੇ ਕਰੀ।
ਆਪਣਾ ਨਾਮ ਗਗਨਦੀਪ ਸਿੰਘ, ਪਿੰਡ ਝੰਜੀਆਂ ਖੁਰਦ ਤੇ ਫਤਿਹਗੜ੍ਹ ਚੂੜੀਆਂ ਨਾਲ ਹੀ ਆਪਣਾ ਪਿੰਡ, ਇੱਕ ਕਿਲੋਮੀਟਰ, ਜ਼ਿਲ੍ਹਾ ਗੁਰਦਾਸਪੁਰ ਆ, ਤਹਿਸੀਲ ਬਟਾਲਾ।
ਹਾਂਜੀ, ਠੀਕ ਠੀਕ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਪਹਿਲਾਂ ਕਿਹੜੀਆਂ ਵਿਖਾ ਦਈਏ?
ਪਹਿਲਾਂ ਆਹ ਵਿਖਾ ਲੈਨੇ ਗੱਭਣਾ।
ਚਲੋ ਪਹਿਲਾਂ ਆਪਣਾ ਇਹ ਤੋਂ ਸ਼ੁਰੂਆਤ ਕਰ ਲਈਏ ਆਪਾਂ।
ਹਾਂਜੀ, ਇੱਥੋਂ ਕਰ ਲਈ ਆ। ਨਹੀਂ ਕੋਈ,
ਕਿੰਨਾ ਕੁ ਖੜਦੀ ਜੇ ਟਾਈਮ ਇਹ?
ਇਹ ਅਜੇ ਦਸ ਪੰਦਰਾਂ ਦਿਨ ਲੈ ਜੂਗੀ ਮੱਝ, ਦਸ ਕੁ ਦਿਨ ਹੀ ਇਹ ਰਹਿ ਗਏ ਇਹਦੇ ਸੂਣ ਚ।
ਠੀਕ ਹੈ ਜੀ।
ਉੱਤਰ ਆਈ ਆ, ਹੁਣ ਬੰਦ ਹੀ ਆਉਂਦੀ। ਸਿੰਗ ਸੁੰਗ ਦੀ ਸਾਫ਼ ਆ। ਆਹ ਨਾ ਚਬਾੜਾ ਆ ਥੋੜਾ ਜਿਹਾ ਵਿੰਗਾ ਟੇਢਾ ਜਿਹਾ, ਬਾਕੀ ਦੰਦ ਪੂਰੇ ਘਵਾੜਿਆਂ ਵਰਗੇ ਆ।
ਥੋੜੇ ਦੰਦ ਵਿੰਗੇ ਟੇਢੇ ਆ, ਉਸ ਤਰ੍ਹਾਂ ਦੰਦ ਪੂਰੇ ਆ, ਬਸ ਦੰਦ ਉਸ ਤਰ੍ਹਾਂ ਥੋੜੇ ਜਿਹੇ ਵਿੰਗੇ ਟੇਢੇ ਆ।
ਉਦਾਂ ਆ ਘਵਾੜਿਆਂ ਵਰਗੇ ਪੂਰੇ, ਮਾੜੇ ਜਿਹੇ ਵਿੰਗੇ ਟੇਢੇ ਜਿਹੇ। ਆਹੋ।
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਤੀਜੇ ਸੂਏ ਸੂਣੀ ਜੋ, ਦੁੱਧ ਕੱਢੂ ਤੇਰਾਂ ਚੌਦਾਂ ਕਿਲੋ।
ਅੱਛਾ ਅੱਛਾ, ਠੀਕ ਆ।
ਇਹ ਆ ਵੀ ਹੈ ਮੱਝ ਦੁੱਧ ਵਾਲੀ ਆ, ਅਜੇ ਖੜਦੀ ਦਸ ਪੰਦਰਾਂ ਦਿਨ। ਤੇ ਇਹਦਾ ਮੁੱਲ ਉਦਾਂ ਤੇ ਨੱਬੇ ਮੰਗੀ ਤੇ ਪਚਾਸੀ ਹਜ਼ਾਰ ਦੀ ਦੇ ਦਾਂਗੇ, ਹੋਰ ਮਾਨਤਾਨ ਕਰ ਦਾਂਗੇ ਕੋਈ ਵੀਰ ਆਊਗਾ।
ਤੇ ਮੁੱਲ ਤੇ ਖੁੱਲਾ ਕਰ ਦੋਗੇ?
ਕਰਾਂ ਖੁੱਲਾ ਹੀ ਖੁੱਲਾ ਖੁੱਲਾ ਹੀ ਮਾਨਤਾਨ ਆ।
ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਮੋੜਿਓ ਨਾ ਕਿਸੇ ਨੂੰ।
ਫੋਨ ਲਾਵੇ ਕੋਈ, ਖੁੱਲਾ ਹੀ ਮਾਨਤਾਨ ਹੋਊਗਾ।
ਮਾਨ ਤਾਨ ਜਿਹੜਾ ਖੁੱਲਾ ਹੀ ਕਰਦੇ ਹੁੰਦੇ ਵੀਰ ਜੀ ਨਹੀਂ ਹਰ ਵਾਰ। ਤੇ ਇਹ ਵੀ ਤੋਰਦਾ ਫਿਰ। ਇਹ ਵੀ ਜਿਹੜੀ ਆ ਪਿੱਠ ਪੁੜੇ ਦੀ ਜਿਹੜੀ ਚੰਗੀ ਆ, ਸਿੰਗ ਥੋੜਾ ਜਿਹਾ ਖੁੱਲਾ ਵਾ ਬਸ ਇਹਦਾ, ਬਾਕੀ ਥੱਲਿਓਂ ਚੰਗੀ ਤਿਆਰ ਹੁੰਦੀ ਆ।
ਇਹ ਬਸ ਪੰਜ ਚਾਰ ਦਿਨ ਹੀ ਖੜਦੀ ਹੈ।
ਠੀਕ ਆ।
ਹਾਂਜੀ, ਹੈ ਚੰਗੀ ਉਹਦਾ ਮੱਝ ਵਜਨ ਵਾਲੀ ਹੈ।
ਥਾਣੇ ਦੇ ਵੀ ਚੰਗਾ ਲੱਗਾ, ਮੱਝ ਵਜਨ ਵਾਲੀ ਆ, ਬਸ ਸਿੰਗਾਂ ਤਾਂ ਥੋੜਾ ਜਿਹਾ ਖੁੱਲਾ ਕਰਦੀ ਆ।
ਹਾਂਜੀ
ਡੇਅਰੀਆਂ ਦੇ ਮਤਲਬ ਦੀ ਮੱਝ ਆ ਜਿਹੜੀ ਇਹ।
ਹਾਂਜੀ ਹਾਂਜੀ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ, ਚੰਗੇ ਗੈਪ ਤੇ ਥਣ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਚੰਗੇ ਗੈਪ ਤੇ ਥਣ ਲੱਗਾ ਵਾ। ਇਹ ਦੁੱਧ ਇਹ ਵੀ ਬਾਰਾਂ ਤੇਰਾਂ ਲੀਟਰ ਚਵਾਊਗੀ, ਮੱਝ ਚੰਗੀ ਦੁੱਧ ਵਾਲੀ ਆ। ਤੇ ਇਹ ਅੰਦਰ ਹੀ ਕਿਸੇ ਨੇ ਸ਼ੈੱਡ 'ਚ ਬੰਨ ਛੁੜੀ, ਥੋੜਾ ਲਾਲ ਜਿਹਾ ਰਿਹਾ ਪਿੰਡਾਂ ਦਾ।
ਤੇ ਇਹ ਹਾਂਜੀ, ਆ ਅੰਦਰ ਦੀ ਹੀ ਆ ਮੱਝ।
ਹਾਂਜੀ ਹਾਂਜੀ।
ਤੇ
ਇਹਦਾ ਮੁੱਲ ਉਹਦਾ ਕਰੀਦਾ ਪਝੱਤਰ ਹਜ਼ਾਰ ਆ, ਸੱਤਰ ਹਜ਼ਾਰ ਦੀ ਦੇ ਦਾਂਗੇ। ਹਾਂ, ਕਰ ਦਾਂਗੇ ਮਾਨਤਾਨ, ਕੋਈ ਨਹੀਂ, ਕੋਈ ਵੀਰ ਖੁੱਲਾ ਖੁੱਲਾ, ਕੋਈ ਗੱਲ ਨਹੀਂ, ਕਰਾਂਗੇ।
ਸੱਤਰ ਹਜ਼ਾਰ ਦੀ ਦੇ ਦੋ, ਮਾਨ ਤਾਨ ਤੇ ਖੁੱਲਾ ਹੀ ਹੋਊਗਾ ਕਿ? ਠੀਕ ਆ।
ਹਾਂਜੀ।
ਤੇ ਇਹਨਾਂ 'ਚ ਪਹਿਲਾਂ ਕਿਹੜੀ ਦਿਖਾ ਦਈਏ?
ਆਹ ਵੇਖ ਲਓ ਝੋਟੀ ਤੇ ਅੱਜ ਤੀਸਰੇ ਸੂਏ ਸੂਈ ਜੋ,
ਅੱਛਾ, ਤੇ ਆ ਕੱਟੀ ਜੀ ਮਗਰ ਇਹਦੇ।
ਇਹਦੇ ਮਗਰ ਵੀ ਕੱਟੀ ਆ, ਇਹ ਕੱਲ ਹੀ ਸੂਈ ਹੈ ਰਾਤ।
ਠੀਕ ਆ। ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਾਂਜੀ, ਅਜੇ ਲੱਪਾ ਲੁੱਪਾ ਨਹੀਂ ਪੁੱਟਿਆ। ਦੁੱਧ ਕੱਢੂ ਸੋਲਾਂ ਸਤਾਰਾਂ ਲੀਟਰ, ਵੱਡੀ ਮੱਝ, ਬੋਲਾ ਹੀ ਦਸ ਕਿਲੋ ਇਹਦੇ ਥੱਲੇ ਭਾਜੀ।
ਅੱਛਾ, ਠੀਕ ਆ।
ਹਾਂਜੀ,
ਬਾਕੀ ਇਹ ਦੋਵੇਂ ਮੱਝਾਂ ਜਿਹੜੀਆਂ ਵੱਡੀਆਂ ਸੋਹਣੀਆਂ ਵਾ,
ਕੱਦ ਵਜਨ ਬੜਾ ਇਹਦਾ ਮੱਝ ਦਾ ਤੇ।
ਚੰਗੇ ਕੱਦ ਵਜਨ ਵਾਲੀ ਆ।
ਹਾਂ, ਇਧਰ ਨੂੰ ਲੈ ਜੀ।
ਇੱਧਰ ਨੂੰ ਹੀ ਤੋਰ ਦੋ ਵੀਰ ਜੀ। ਬਾਕੀ ਚੰਗਾ ਕੱਦ ਕਾਠ ਤੇ ਚੰਗੇ ਪਿੱਠ ਪੁੜੇ ਵਾਲੀ ਆ। ਅੱਜ ਲੈ ਆਓ ਜੀ।
ਥਣ ਥੁਣ ਵੀ ਸੋਹਣਾ ਲੱਗਾ, ਗੈਪ ਤੇ ਆ, ਇਹ ਸਿਰ ਮੂੰਹ ਦੀ ਵੀ ਸਾਫ ਹੈ, ਰਾਜੀ ਪੂਰੀ ਵੱਡੀ ਮੱਝ।
ਬਾਕੀ ਸਰੀਰ ਦੇ ਹਿਸਾਬ ਨਾਲ ਸਿੰਗ ਫੱਬਦਾ ਇਹਦੇ ਤੇ। ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਇਹਦਾ ਵੇਖ ਲਓ ਹਰਪ੍ਰੀਤ ਭਾਜੀ ਕਿੰਨਾ ਕੁ ਰੱਖੀਏ, ਜਿਹੜੇ ਹਿਸਾਬ ਦੀ ਮੱਝ ਆ, ਤੁਸੀਂ ਸਿਆਣੇ ਹੀ ਜੋ।
ਜਾਇਜ਼ ਜਿਹਾ ਕਰੀਏ ਫਿਰ ਇਹਦਾ ਵੀ।
ਇਹਦਾ ਇੱਕ ਵੀ ਮੁੱਲ ਆ, ਇੱਕ ਦਸ ਦੀ ਦੇ ਦਾਂਗੇ ਝੋਟੀ।
ਅੱਛਾ, ਇੱਕ ਦਸ ਦੀ ਦੇ ਦੋਗੇ ਬਾਕੀ।
ਹਾਂਜੀ ਹਾਂਜੀ, ਬੋਲਾ ਇਹਦੇ ਥੱਲੇ ਦਸ ਕਿਲੋ ਐ ਟਾਈਮ।
ਅੱਛਾ,
ਪਰਸੋਂ ਸੂਈ ਜੋ ਰਾਤ, ਮਤਲਬ ਕੱਲ ਰਾਤ ਦੀ ਸੂਈ ਆ।
ਆਹ ਦੇਖ ਸਕਦੇ ਨਾੜੂ ਬੱਚੇ ਦਾ ਤੁਸੀਂ ਨਾਲ ਦੇਖ ਸਕਦੇ, ਬਿਲਕੁਲ ਤਾਜ਼ਾ ਹੀ ਆ, ਤਾਜ਼ੀ ਸੂਈ ਮੱਝ ਆ ਤੇ ਵੱਡੀ ਝੋਟੀ ਆ ਜਿਹੜੀ,
ਆ ਨਾੜੂ ਨਾਲ ਬੱਚੇ ਦਾ ਵੇਖ। ਹਾਂਜੀ ਹਾਂਜੀ, ਹਾਂ, ਵੱਡੀ ਝੋਟੀ ਆ, ਕੱਦ ਕਾਠ ਪੂਰਾ ਬੰਦੇ ਜਿੱਡਾ ਹੀ ਆ ਇਹਦੇ ਹਿਸਾਬ ਨਾਲ।
ਸਾਂਭੀ ਸੁੰਭੀ ਵੀ ਚੰਗੀ ਆ।
ਹਾਂ, ਆਹ ਵੇਖੋ ਪੂਰਾ ਕੱਦ ਕਾਠ ਬੜਾ, ਸਾਂਭੀ ਵੀ ਕਹਿੰਦੇ ਬੜੀ ਰਾਜੀ ਪੂਰੀ।
ਠੀਕ ਆ। ਤੇ ਹੁਣ ਆ ਗਈ ਦੂਸਰੇ ਨੰਬਰ ਤੇ ਝੋਟੀ।
ਇਹ ਦੋਂਦੀ ਯਾਰ ਹਰਪ੍ਰੀਤ ਭਾਜੀ ਝੋਟੀ।
ਅੱਛਾ, ਇਹ ਦੋ ਦੰਦ ਝੋਟੀ ਆ।
ਹਾਂਜੀ, ਦੋ ਦੰਦ ਕੱਟੀ, ਇਹਦੇ ਮਗਰ ਵੀ ਕੱਟੀ ਜੀ।
ਇਹਦੇ ਮਗਰ ਵੀ ਕੱਟੀ ਜੇ? ਆਹ ਕੱਟੀ ਜੇ, ਤਾਜ਼ੀ ਆ ਜਿਹੜੀ ਇਹ ਵੀ।
ਹਾਂਜੀ ਹਾਂਜੀ,
ਬਾਕੀ ਸੋਹਣੀ ਝੋਟੀ ਆ, ਕੱਦ ਕਾਠ ਇਹਦਾ ਵੀ ਚੰਗਾ ਵਾ।
ਪੂਰੀ ਸੋਹਣੀ ਝੋਟੀ। ਹਾਂਜੀ
ਬਾਕੀ ਜੇ ਵੀਡੀਓ ਬਣਾਉਣ ਦਾ ਟਾਈਮ ਵੀ ਜਿਹੜਾ ਸਵੇਰ ਦਾ ਵਾ,
ਹਾਂਜੀ ਹਾਂਜੀ, ਇਹਨੂੰ ਅਜੇ ਆਹ ਕੁੜੇ ਕੱਟੀ ਚੌਂਗੀ ਹੁਣੇ ਹੀ।
ਗਿਆਰਾਂ ਵਜੇ ਦਾ ਟਾਈਮ ਹੈ ਜਿਹੜੀ ਆਪਾਂ ਵੀਡੀਓ ਬਣਾਉਂਦੇ ਆ, ਉਸ ਹਿਸਾਬ ਨਾਲ ਕੋਈ ਬਹਾਨੇ ਦੇ ਅੰਦਾਜ਼ੇ ਲਾਵੇ।
ਹਾਂਜੀ ਹਾਂਜੀ, ਤੇ ਝੋਟੀ ਪੂਰੀ ਸੋਹਣੀ ਸੁਨੱਖੀ। ਹਾਂਜੀ,
ਬਾਕੀ ਪਿੱਠ ਪੁੜੇ ਤੋਂ ਵੀ ਦੇਖ ਸਕਦੇ ਜੇ।
ਇਹ ਪੂਰੀ ਵੱਡੀ ਝੋਟੀ ਆ ਨਾ, ਮੂੰਹੋਂ ਅਜੇ ਦੋਂਦੀ ਜੋ ਹਰਪ੍ਰੀਤ ਭਾਜੀ। ਦੁੱਧ ਇਹਦੇ ਲਈ ਇਸ ਟਾਈਮ ਹੈਗਾ ਜੋ ਦਸ ਲੀਟਰ ਜਿਹੜਾ ਠੰਡਾ ਕਰਕੇ ਦੁੱਧ ਆ।
ਠੀਕ ਆ।
ਹਫਤਾ ਹੋ ਗਿਆ ਸੂਈ ਨੂੰ, ਆਹ ਕੱਟੀ ਮਗਰ।
ਹਫਤਾ ਹੋ ਗਿਆ ਸੂਈ ਨੂੰ ਤੇ ਦੁੱਧ ਦਸ ਲੀਟਰ ਬਿਲਕੁਲ ਤਿਆਰ ਹੈ।
ਹਾਂਜੀ, ਦੁੱਧ ਪੂਰਾ ਦਸ ਬਿਲਕੁਲ ਤਿਆਰ ਦਸ ਕਿਲੋ।
ਤੇ ਕਿੰਨਾ ਕੁ ਚਵਾਈ ਜਾਊਗੀ?
ਤੇ ਅਗਲੇ ਥਾਂ ਬੱਚੇ ਨੂੰ ਛੱਡਦੀ ਤੇ ਮਗਰਲੇ ਥਾਂ 'ਚ ਸਾਢੇ ਚਾਰ ਪੌਣੇ ਪੰਜ ਕਿਲੋ ਦੁੱਧ ਕੱਢ ਦਿੰਦੀ ਇੱਕ ਟਾਈਮ।
ਅੱਛਾ, ਠੀਕ ਆ, ਠੀਕ ਆ।
ਹਾਂਜੀ, ਬਹੁਤ ਸੋਹਣੀ ਚਵਾਈ ਬੜੀ ਫਿਰ ਝੋਟੀ ਦੀ।
ਤੇ ਦੋ
ਇਹ ਉਦਾਂ ਇਹਦਾ ਮੰਗੀ ਦਾ ਇੱਕ ਲੱਖ ਤੀਹ ਹਜ਼ਾਰ ਰੁਪਈਆ, ਇੱਕ ਲੱਖ ਪੰਜੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ, ਇੱਕ ਪੰਜੀ ਦੀ ਦੇ ਦੋਗੇ ਤੇ ਮਾਨਦਾਨ ਤੇ ਖੁੱਲੇ ਹੀ ਹੋਣਗੇ।
ਹਾਂਜੀ ਹਾਂਜੀ, ਕਰਦਾ ਕੋਈ ਨਹੀਂ, ਮਾਨਦਾਨ ਕਰਦਾ।
ਤੇ ਇਹ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਬਾਰਾਂ ਤੇਰਾਂ ਕਿਲੋ ਪਹਿਲਾਂ ਝੋਟੀ ਦੋਂਦੀ, ਤੁਸੀਂ ਆਪ ਸਿਆਣੇ, ਬਾਰਾਂ ਤੇਰਾਂ ਕਿਲੋ ਦੁੱਧ ਇਹਨੂੰ ਕੀ ਕਹਿੰਦਾ ਏਡੀ ਤਗੜੀ।
ਠੀਕ ਹੈ ਜੀ।
ਹਾਂਜੀ, ਹਾਂ ਚਲੋ ਠੀਕ ਹੈ ਵੀਰ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ? ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ
ਪਸ਼ੂ ਵੀ ਜੀ ਹੁਣ ਚਾਰ ਵਿਕਾਊ ਕੀਤੇ ਆ, ਦੋ ਸੂਈਆਂ ਵਾ ਤੇ ਦੋ ਗੱਭਣਾਂ ਵਾ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਆਪਣੀ ਸਮਝ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਹਾਂ, ਚੋ ਕੇ ਦੋ ਟਾਈਮ ਤਸੱਲੀ ਨਾਲ ਡੰਗਰ ਕਰੇ।